ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬੰਡਾਲਾ ਪੁਰਾਣਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਇਹ ਦੋਸਤੋ ਵੀਰ ਦਾ ਪਿੰਡ ਹੈ। ਜਦੋਂ ਆਪਾਂ ਜੀਰੇ ਤੋਂ ਜਾਂਦੇ ਹਾਂ ਤਲਵੰਡੀ ਭਾਈ ਨੂੰ, ਉਦੋਂ ਦੋਸਤੋ ਇਹ ਜਿਹੜੀ ਲਾਗੇ ਮਿੱਲ ਹੀ ਪੈਂਦੀ ਨਾ ਆਪਣੇ, ਮਿੱਲ ਲਾਗੇ ਪੈਂਦੀ ਨਾ?
ਮਿੱਲ ਲਾਗੇ, ਗੁਰਦੁਆਰਾ ਯਾਰਾ ਪੀਰ ਵੀ ਲਾਗੇ।
ਅੱਛਾ ਜੀ। ਦੋਸਤੋ, ਲਾਗੇ ਮਿੱਲ ਪੈਂਦੀ ਹੈ, ਜਿਹੜੀ ਸ਼ਰਾਬ ਵਾਲੀ ਮਿੱਲ ਹੈ ਜਿਹੜੀ ਜੀਰੇ ਦੀ, ਇਹ ਲਾਗੇ ਗੁਰਦੁਆਰਾ ਸਾਹਿਬ ਵੀ ਨਾਲ ਹੀ ਹੈ ਵੀਰ ਹੋਣਾਂ ਦੇ ਲਾਗੇ ਇੱਥੇ। ਸੋ ਦੋਸਤੋ, ਵੀਰ ਮੇਜਰ ਸਿੰਘ ਦੇ ਫਾਰਮ ਤੋਂ ਜਿਹੜੀ ਅੱਜ ਦੀ ਆਪਾਂ ਇਹ ਵੀਡੀਓ ਅਪਲੋਡ ਕਰ ਰਹੇ ਹਾਂ, ਵਪਾਰ ਦਾ ਕੰਮ ਦੋਸਤੋ ਵੀਰ ਨੇ ਸ਼ੁਰੂ ਕੀਤਾ ਜਾਂ ਨਵਾਂ ਹੀ ਕੰਮ ਸ਼ੁਰੂ ਕੀਤਾ ਵਾ। ਡਿਟੇਲ ਆਪਾਂ ਦੋਸਤੋ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੇਮੈਂਟ ਇਨਵੈਸਟ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਕੇ ਦੋਸਤੋ ਪਸ਼ੂ ਖਰੀਦਿਆ ਕਰੋ। ਹਰ ਵੀਡੀਓ ਦੇ ਵਿੱਚ ਦੋਸਤੋ ਮੈਂ ਇਹੀ ਬੇਨਤੀ ਕਰਦਾ ਵਾਂ। ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਗਾਵਾਂ ਦੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਠੀਕ ਠਾਕ?
ਹਾਂਜੀ, ਠੀਕ ਠਾਕ।
ਇਹ ਬਾਈ ਜੀ, ਪਹਿਲਾਂ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਜਰ ਸਿੰਘ ਜੀ।
ਹਾਂਜੀ।
ਪਿੰਡ ਬੰਡਾਲਾ ਪੁਰਾਣਾ।
ਹਾਂਜੀ।
ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ ਜੀ, ਆਪਣਾ ਫੋਨ ਨੰਬਰ ਤੇ ਨਾਮ ਦਾ।
ਫੋਨ ਨੰਬਰ 97812।
ਹਾਂਜੀ।
13325।
ਠੀਕ ਹੈ ਜੀ।
82641 62825।
ਠੀਕ ਹੈ, ਦੋਵੇਂ ਨੰਬਰ ਆਪਣੇ ਕੋਲ ਚੱਲਦੇ?
ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ, ਕਿੰਨਾ ਕੁ ਚਿਰ ਹੋ ਗਿਆ ਵਪਾਰ ਕਰਦੇ ਨੂੰ?
ਆਪਾਂ ਜੀ ਹਜੇ ਹੁਣੇ ਕੰਮ ਚਲਾਇਆ।
ਠੀਕ ਹੈ ਜੀ।
ਹਾਂਜੀ, ਨਵਾਂ ਹੀ ਕੰਮ।
ਅਜੇ ਪਹਿਲੀ ਵੀਡੀਓ ਪਾਈ ਹੈ?
ਹਾਂਜੀ, ਪਹਿਲੀ ਵੀਡੀਓ ਆ।
ਠੀਕ ਹੈ ਜੀ। ਤੇ ਵੀਰ ਜੀ, ਅੱਜ ਤਿੰਨ ਪਸ਼ੂ ਆ ਸੇਲ ਤੇ?
ਹਾਂਜੀ, ਅੱਜ ਤਿੰਨ ਪਸ਼ੂ ਆ।
ਠੀਕ ਹੈ ਜੀ। ਤੇ ਸ਼ੁਰੂ ਕਰੀਏ ਵੀਰ ਜੀ ਇਸ ਜਰਸੀ ਗਾਂ ਤੋਂ ਪਹਿਲਾਂ ਆਪਾਂ।
ਹਾਂਜੀ, ਜਰਸੀ ਤੋਂ ਕਰਦੇ ਸੀ।
ਇਹਦੀ ਡਿਟੇਲ ਦੱਸੋ ਵੀਰ ਜੀ, ਇਹ ਕਿੰਨਵਾਂ ਸੂਆ ਸੂਣੀ?
ਇਹ ਦੂਜਾ ਸੂਆ ਹੈ ਜੀ।
ਹਾਂਜੀ।
15 ਕਿਲੋ ਦੀ ਇਹ ਪਹਿਲੇ ਵਾਰੀ ਦੁੱਧ ਇਹਨੇ ਦਿੱਤਾ, ਗਾਰੰਟੀ ਦਿੱਤੀ 15 ਕਿਲੋ ਦੁੱਧ ਦੀ।
ਅੱਛਾ ਜੀ।
ਤੇ ਗਾਂ ਇਹ 18 ਤੇ ਜਾਊਗੀ, 18।
ਠੀਕ ਹੈ ਜੀ।
ਤੇ ਜਾ ਵੜੂਗੀ ਗਾਂ।
ਕਿੰਨਾ ਕੁ ਟਾਈਮ ਖੜਦੀ ਹੈ ਜੀ?
ਇਹ ਬਸ ਤੁਸੀਂ ਹਿਸਾਬ ਲਾ ਲਓ, ਹਫਤਾ ਲਊਗੀ, ਇੱਕ ਹਫਤਾ।
ਇੱਕ ਹਫਤਾ ਖੜੂਗੀ। ਠੀਕ ਹੈ।
30 ਤਰੀਕ ਨੂੰ ਇਹ ਸੂਣੀ ਹੈ।
30 ਤਰੀਕ ਨੂੰ ਦਿਨ ਪੂਰੇ ਹੁੰਦੇ। ਠੀਕ ਹੈ ਜੀ।
ਹਾਂਜੀ।
ਖੋਲੋ ਬਾਈ ਜੀ, ਤੋਰ ਕੇ ਦਿਖਾਈਏ। ਦੋਸਤੋ, ਦੂਜਾ ਸੂਆ ਸੂਣੀ ਹੈ, ਪਿਓਰ ਜਰਸੀ। ਪਹਿਲੇ ਸੂਏ ਬਾਈ ਕਹਿੰਦਾ ਨੇ 15 ਲੀਟਰ ਦੁੱਧ ਚਵਾਇਆ ਵਾ। ਇੱਕ ਹਫ਼ਤੇ ਦੀ ਕੱਚੀ ਆ, 30 ਤਰੀਕ ਨੂੰ ਅਜੇ ਬਾਈ ਕਹਿੰਦਾ ਦਿਨ ਇਹਦੇ ਪੂਰੇ ਹੁੰਦੇ ਆ।
ਤੇ ਚੱਡਾ ਵੇਖੋ ਮਗਰ ਨੂੰ।
ਅਡਰ ਕੁਆਲਿਟੀ ਦੋਸਤੋ ਤੁਹਾਨੂੰ ਦਿਖਾ ਦੇਣਾ, ਕਾਫੀ ਵੱਡੀ ਅਡਰ ਕੁਆਲਿਟੀ ਤਿਆਰ ਕੀਤੀ ਇਹਨੇ ਕਰਮਾਂ ਵਾਲੀ ਨੇ। ਦਰਮਿਆਨੇ ਕੱਦ ਕਾਠ ਦੀ ਹੈ ਦੋਸਤੋ। ਮੋੜ ਲਓ ਬਾਈ ਜੀ, ਮੋੜ ਲਓ, ਮੋੜ ਲਓ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ, ਪਿਓਰ ਜਰਸੀ ਗਾਂ ਪੰਜਾਬ ਵਾਲੀ। ਥਣਾਂ ਥੁਣਾਂ ਦੀ ਦੋਸਤੋ ਸਪੇਸ ਚੰਗੀ ਹੈ। ਅਜੇ ਦੋਸਤੋ ਇੱਕ ਹਫ਼ਤਾ ਖੜਦੀ ਹੈ, ਉਸ ਹਿਸਾਬ ਨਾਲ ਅਡਰ ਕੁਆਲਿਟੀ ਕਾਫੀ ਵੱਡੀ ਤਿਆਰ ਕਰੂਗੀ।
ਚੱਡਾ ਪਿੱਛੇ ਨੂੰ, ਕੰਡਾ ਪੂਰਾ ਗਾਂਹ ਨੂੰ ਓਨਾ ਹੀ ਬਰੋਬਰ ਆ, ਪਿੱਛੇ ਨੂੰ ਓਨਾ ਹੀ ਗਾਂਹ ਨੂੰ।
ਅਡਰ ਦੋਸਤੋ ਜਿੰਨਾ ਦਾ ਪਿੱਛੇ ਆ, ਓਨਾ ਹੀ ਦਾ ਅਗਲੀ ਸਾਈਡ ਨੂੰ ਆ।
ਨਿਆਣਾ ਵੀ ਪਾਉਂਦੀ ਆ।
ਦੋਸਤੋ, ਪੂਰੀ ਫੁੱਲ ਬਰੀਡ ਵਾਈਜ਼। ਬਾਈ ਜੀ, ਕਿੰਨਾ ਮੁੱਲ ਕਰਦੇ ਹੋ?
ਮੁੱਲ ਜਿੰਨਾ ਮਰਜ਼ੀ ਕਰਾ ਲਾ।
ਹਾਂਜੀ।
ਤੇ ਆਪਾਂ ਮੁੱਲ 65,000।
ਅੱਛਾ ਜੀ।
ਤੇ 63 ਦੀ ਦੇ ਦਿਆਂਗੇ।
63,000 ਦੀ? ਹਾਂ। ਠੀਕ ਹੈ ਜੀ, 63,000 ਤੋਂ ਕੋਈ ਮਾਣ ਤਾਣ ਹੋਊ?
ਮਾਣ ਤਾਣ ਕਰਾਂਗੇ, ਜ਼ਰੂਰ।
ਠੀਕ ਹੈ ਜੀ, ਠੀਕ ਹੈ। ਦੋਸਤੋ, ਡਿਮਾਂਡ ਵੀਰ ਨੇ 65,000 ਰੁਪਈਆ ਕੀਤੀ ਹੈ ਤੇ 63,000 ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਵੀ ਮਾਣ ਤਾਣ ਹੋਊਗਾ। ਬਾਕੀ ਦੋਸਤੋ, ਫੋਨ ਜ਼ਰੂਰ ਕਰਿਆ ਕਰੋ। ਜਿਹੜੇ ਆਪਾਂ ਵੀਡੀਓ ਦੇ ਵਿੱਚ ਰੇਟ ਕੀਤੇ ਹੁੰਦੇ, ਫਿਕਸ ਨਹੀਂ ਹੁੰਦੇ, ਰੇਟ ਮੌਕੇ ਤੇ ਥੋੜ੍ਹੇ ਬਾਹਲੇ ਘਟ ਜਾਂਦੇ ਹੁੰਦੇ ਆ। 2 ਨੰਬਰ ਬਾਰੇ ਦੱਸੀਏ ਵੀਰ ਇਹਦੇ ਬਾਰੇ।
ਇਹ ਸਾਹੀਵਾਲ ਕ੍ਰਾਸ ਹੈ ਜੀ।
ਹਾਂਜੀ, ਹਾਂਜੀ। ਹਾਂ। ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ?
ਸਾਹੀਵਾਲ ਕ੍ਰਾਸ ਆ, ਇਹਦੀ ਵੱਛੀ ਆ, ਉਹ ਮਗਰ ਖੜ੍ਹੀ। ਅੱਛਾ। ਵੱਛੀ ਵੇਖੋ ਕਿੱਡੀ ਸੋਹਣੀ ਹੈ।
ਦੋਸਤੋ, ਵੱਛੀ ਦੀ ਦੋਸਤੋ ਇੱਕ ਅਜੂਬਾ ਹੀ ਹੈ। ਹਾਂਜੀ ਬਾਈ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਇੱਕ ਹਫ਼ਤਾ ਹੋਇਆ ਜੀ।
ਇੱਕ ਹਫ਼ਤਾ ਹੋ ਗਿਆ। ਹਾਂ। ਹੁਣ ਕਿੰਨਾ ਦੁੱਧ ਤਿਆਰ ਥੱਲੇ?
ਇਸ ਮੌਕੇ ਇਹਦੇ ਥੱਲੇ ਹੈਗਾ ਜੀ 12 ਕਿਲੋ।
12 ਕਿਲੋ ਦੁੱਧ ਤਿਆਰ। ਹਾਂ। ਅਜੇ ਉਮੀਦ ਹੋਰ ਵਧਣ ਦੀ?
ਅਜੇ ਦਿਨ ਉੱਤੇ ਵੇਖੋ ਵਧੀਆ ਆ ਜਾਣੇ ਆ, ਹੁਣ ਮੌਸਮ ਸਹੀ ਆ ਜਾਣਾ।
ਠੀਕ ਹੈ।
ਇਹਨੇ 15-16 ਤੇ ਜਾਣਾ।
ਠੀਕ ਹੈ ਜੀ, ਖੋਲ੍ਹ ਦਿਓ ਨਾ ਬਾਈ ਜੀ। ਹਾਂਜੀ। ਦੂਜਾ ਸੂਆ ਦੋਸਤੋ ਸੂਈ ਹੈ। 10 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ।
ਨਹੀਂ, 7, ਹਫ਼ਤਾ ਹੀ ਹੋਇਆ ਜੀ।
ਹਫ਼ਤਾ ਹੋ ਗਿਆ? ਇੱਕ ਹਫ਼ਤਾ ਵੀਰ ਜੀ ਸੂਈ ਨੂੰ ਹੋ ਗਿਆ। ਹਾਂਜੀ, ਹਾਂਜੀ, ਇੱਕ ਹਫ਼ਤਾ ਹੋ ਗਿਆ ਸੂਈ ਨੂੰ ਜੀ। ਬੱਚਾ ਇਹਨੇ ਵੱਛੀ ਦਿੱਤੀ, ਵੱਛੀ ਦੋਸਤੋ ਬੜੀ ਲਾਜਵਾਬ ਹੀ ਇਹਦੀ। ਅਡਰ ਕੁਆਲਿਟੀ ਦੋਸਤੋ ਇਹਨੇ ਵੀ ਕਾਫੀ ਚੰਗੀ ਤਿਆਰ ਕੀਤੀ ਹੈ। ਥਣਾਂ ਦੀ ਵਿੱਥ ਚੰਗੀ ਹੈ। ਵੀਡੀਓ ਬਣਾਉਣ ਦਾ ਟਾਈਮ ਦੋਸਤੋ ਸ਼ਾਮਾਂ ਦਾ ਤਕਰੀਬਨ ਕੋਈ 5 ਕੁ ਵਜੇ ਦਾ।
6 ਫੈਂਟ ਆਈ ਵੀਰੇ ਦੀ।
ਅੱਛਾ ਜੀ।
ਹਾਂ।
ਦੋਸਤੋ, ਵੀਰ ਕਹਿੰਦਾ ਵੀ ਫੈਂਟ ਵੀ ਦੂਜੀ ਤੋਂ ਕਢਾਈ ਆਪਾਂ, 6 ਫੈਂਟ ਆਈ, ਚੰਗੀ ਫੈਂਟ ਵਾਲਾ ਦੁੱਧ ਹੈ।
ਡੇਅਰੀ ਤੋਂ ਵੀ ਅਗਲਾ ਪਤਾ ਕਰ ਲਵੇ ਭਲਾ ਜਾ।
ਠੀਕ ਹੈ ਜੀ। ਦੋਸਤੋ, ਬਿਲਕੁਲ ਠੰਡੀ ਸੀਲ ਹੈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਕਿੰਨਾ ਮੁੱਲ ਕਰਦੇ ਹੋ ਬਾਈ ਜੀ ਦਾ?
ਮੁੱਲ ਤੁਸੀਂ ਦੱਸ ਦਿਓ ਜਿੰਨਾ ਕਰਨਾ।
ਨਹੀਂ, ਫੇਰ ਵੀ ਚਲੋ ਦੱਸੋ, ਚੀਜ਼ ਤੁਹਾਡੀ ਹੈ, ਫੇਰ ਮੁੱਲ ਤਾਂ ਤੁਸੀਂ ਕਰਨਾ ਬਾਈ ਜੀ ਇੱਕ।
50 ਦੇ ਦਿਆਂਗੇ।
50,000? 50 ਚੋਂ ਮਾਣ ਤਾਣ?
ਹਾਂ, ਕਰਾਂਗੇ।
ਠੀਕ ਹੈ ਜੀ। ਦੋਸਤੋ, 50,000 ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ। ਮਾਣ ਤਾਣ ਵੀਰ ਕਹਿੰਦਾ ਜਿਹੜਾ ਕੋਈ ਵੀਰ ਆਊਗਾ, ਆਪਾਂ ਮਾਣ ਤਾਣ ਪੂਰਾ ਕਰਾਂਗੇ। 3 ਨੰਬਰ ਬਾਰੇ ਦੱਸੀਏ ਵੀਰ ਇਹਦੇ ਬਾਰੇ।
ਤਿੰਨ, ਇਹ ਜਰਸੀ।
ਜਰਸੀ ਕ੍ਰਾਸ ਹੈ ਜੀ?
ਹਾਂਜੀ, ਇਹ ਕ੍ਰਾਸ ਜਰਸੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਇਹਨੂੰ ਬਾਈ ਸੂਈ ਨੂੰ?
ਇਹਨੂੰ ਅਜੇ ਅੱਜ ਚੌਥਾ ਦਿਨ ਆ, ਉਹ ਵੀ ਨਾੜੂਆ ਅਜੇ ਵੀ ਥੱਲੇ ਲੌਂਕਦਾ ਅਜੇ ਤਾਂ।
ਬੱਚਾ ਦਾ ਕੀ, ਵੱਛੀ ਹੈ?
ਹਾਂ, ਵੱਛੀ ਹੈ।
ਦੋਸਤੋ, ਆਹ ਵੱਛੀ ਹੈ।
ਹਾਂ।
ਤੇ ਨਾੜੂ ਦੋਸਤੋ ਚੈੱਕ ਕਰ ਸਕਦੇ, ਨਾੜੂ ਜੇ ਨਾਲ ਹੀ ਹੈ। ਚੌਥਾ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ।
ਵੱਛੀ ਵੀ ਦੋਸਤੋ ਜਰਸੀ ਦਿੱਤੀ ਇਹਨੇ ਪਿਓਰ।
ਇਹਦੇ ਥੱਲੇ ਅਜੇ 10 ਕਿਲੋ ਆ ਬੋਲਾ।
10 ਕਿਲੋ ਬੋਲਾ।
ਹਾਂਜੀ।
ਠੀਕ ਹੈ ਜੀ, ਠੰਡੀ ਸੀਲ ਹੈ ਜੀ?
ਆ ਲਓ ਜੀ, ਆ ਲਓ।
ਠੀਕ ਹੈ ਜੀ।
ਆ ਲਓ।
ਠੀਕ ਹੈ ਜੀ, ਖੋਲੋ ਬਾਈ ਜੀ ਇਹਨੂੰ।
ਇਹ ਠੰਡੀਆਂ ਹੁੰਦੀਆਂ ਤਕਰੀਬਨ ਨਾ ਜਿਹੜੀਆਂ ਗਾਵਾਂ।
ਦੋਸਤੋ, ਦੂਜਾ ਸੂਆ ਸੂਈ ਇਹ ਵੀ, 4 ਦਿਨ ਸੂਈ ਨੂੰ ਵੀਰ ਕਹਿੰਦਾ ਹੋ ਗਿਆ। ਬੱਚਾ ਇਹਨੇ ਵੱਛੀ ਦਿੱਤੀ, ਵੱਛੀ ਨਾੜੂ ਤੇ ਹੈ ਜੀ। ਦੁੱਧ ਵੀਰ ਕਹਿੰਦਾ ਹੁਣ 10 ਕਿਲੋ ਤਿਆਰ ਆ। ਅਡਰ ਕੁਆਲਿਟੀ ਦੋਸਤੋ ਇਹਨੇ ਵੀ ਚੰਗੀ ਤਿਆਰ ਕੀਤੀ, ਥਣਾਂ ਦੀ ਸਪੇਸ ਚੰਗੀ ਹੈ।
ਅਜੇ ਤਾਂ ਦੁੱਧ ਇਹਨੇ ਬਹੁਤ ਦੇਣਾ ਕਰਮਾਂ।
ਹਾਂਜੀ ਹਾਂਜੀ ਦੋਸਤੋ, ਥਣਾਂ ਦੀ ਚੰਗੀ ਵਿੱਥ ਹੈ, ਮੁੱਠੀ ਵਾਲਾ ਥਣ ਲੱਗਾ, ਚੁਆਲ ਵਧੀਆ।
ਦੁੱਧ ਬਾਈ ਇਹਦਾ ਘੱਟ ਤੋਂ ਘੱਟ ਵੀ ਹੋਣਾ 14-15 ਤੋਂ ਨਹੀਂ ਡਿੱਗਦਾ।
ਠੀਕ ਹੈ ਜੀ।
ਹਾਂਜੀ, ਅਜੇ ਮੌਸਮ ਦਾ ਫਰਕ ਪੈ ਗਿਆ, ਬਾਕੀ ਇਹ ਗੱਲ ਹੈ ਵੀ ਗਾਂ ਮਿੱਠੀ ਇੰਨੀ ਹੈ ਨਾ ਵੀ ਗੱਲ ਹੀ ਛੱਡ ਦਿਓ। ਜਵਾਕ ਭਲਾ ਬਹਾ ਦਿਓ ਥੱਲੇ, ਜਿਹੜਾ ਮਰਜ਼ੀ ਬਹੇ, ਬੁੜੀਆਂ ਬਹਿ ਜਾਣ, ਸਾਡੇ ਬੁੜੀਆਂ ਚੋਂਦੀਆਂ ਜ਼ਿਆਦਾ।
ਠੀਕ ਹੈ। ਚੋਂਦੇ ਰੱਸੀ ਪਾ ਕੇ ਜਾਂ ਵੈਸੇ ਬਿਨਾਂ ਰੱਸੀ ਤੋਂ?
ਨਾ, ਅਸੀਂ ਰੱਸੀ ਪਾਈ ਨਹੀਂ ਕਦੇ।
ਠੀਕ ਹੈ ਜੀ।
ਹਾਂਜੀ, ਬਿਨਾਂ ਰੱਸੀ ਤੋਂ।
ਦੋਵਾਂ ਨੂੰ ਰੱਸੀ ਪਾਈ?
ਨਾ, ਕਿਸੇ ਨੂੰ ਵੀ ਨਹੀਂ ਰੱਸੀ।
ਠੀਕ ਹੈ, ਠੀਕ ਹੈ। ਦੋਸਤੋ, ਦਰਮਿਆਨੇ ਕੱਦ ਕਾਠ ਦੀ ਜਰਸੀ ਕ੍ਰਾਸ, ਬੱਚਾ ਵੀ ਇਹਨੇ ਪਿਓਰ ਜਰਸੀ ਵੱਛੀ ਦਿੱਤੀ ਹੈ। ਅਡਰ ਕੁਆਲਿਟੀ ਚੰਗੀ ਤਿਆਰ ਕੀਤੀ ਇਹਨੇ। ਅਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ, ਥਣਾਂ ਦੀ ਵਿੱਥ ਚੰਗੀ।
ਕਰਾ ਕੇ ਆਇਆ, 5 ਕਿਲੋ ਹੋਇਆ ਜੇ ਚੌਥਾ ਦਿਨ।
ਅੱਛਾ ਜੀ।
ਹਾਂ।
ਠੀਕ ਹੈ ਜੀ। ਇੱਥੇ ਕਰ ਦਿਓ। ਕਿੰਨਾ ਮੁੱਲ ਕਰਦੇ ਬਾਈ ਜੀ?
ਇਹਦਾ ਮੁੱਲ ਆਪਾਂ ਜੀ 48 ਚ ਦੇ ਦਿਆਂਗੇ।
48,000 ਰੁਪਏ।
ਹਾਂ।
ਠੀਕ ਹੈ ਜੀ, 48 ਚ ਕੋਈ ਮਾਣ ਤਾਣ?
ਹਾਂ, ਮਾਣ ਤਾਣ।
ਠੀਕ ਹੈ ਜੀ। ਦੋਸਤੋ, ਤਿੰਨ ਗਾਵਾਂ ਤੁਹਾਨੂੰ ਦਿਖਾਈਆਂ ਵਾ। ਐਡਰੈਸ ਵੀ ਇਹਦਾ ਇੱਕ ਵਾਰੀ ਫੇਰ ਕਨਫਰਮ ਕਰ ਲਓ। ਐਡਰੈਸ ਵੀ ਜੀ ਆਪਣਾ ਇੱਕ ਵਾਰੀ ਫੇਰ ਬੋਲ ਦਿਓ ਜੀ।
ਪਿੰਡ ਬੰਡਾਲਾ ਪੁਰਾਣਾ ਜੀ।
ਹਾਂਜੀ।
ਤਹਿਸੀਲ ਜੀਰਾ।
ਹਾਂਜੀ।
ਜ਼ਿਲ੍ਹਾ ਫਿਰੋਜ਼ਪੁਰ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 97812 13325।
ਹਾਂਜੀ। ਠੀਕ ਹੈ ਜੀ।
82641।
ਠੀਕ ਹੈ ਜੀ।
62825।
ਠੀਕ ਹੈ ਵੀਰ ਜੀ। ਤਿੰਨ ਗਾਵਾਂ ਦੋਸਤੋ ਤੁਹਾਨੂੰ ਦਿਖਾਈਆਂ ਵੀਡੀਓ ਦੇ ਵਿੱਚ। ਐਡਰੈਸ ਵੀਰ ਨੇ ਦੋਸਤੋ ਤੁਹਾਨੂੰ ਦੋ ਵਾਰੀ ਕਨਫਰਮ ਕਰਾਤਾ।
ਤਿੰਨੇ ਹੀਰੇ ਆ।
ਠੀਕ ਹੈ ਜੀ। ਪਸ਼ੂ ਜਿਹੜਾ ਵੀ ਦੋਸਤੋ ਜਿਹੜੇ ਵੀਰ ਨੂੰ ਪਸੰਦ ਆਊਗਾ, ਨੰਬਰ ਵੀਰ ਦਾ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ। ਵੀਰ ਨਾਲ ਗੱਲਬਾਤ ਕਰਕੇ ਤੁਸੀਂ ਜ਼ਿਆਦਾ ਡਿਟੇਲ ਇਹਨਾਂ ਪਸ਼ੂਆਂ ਦੀ ਹੋਰ ਪੁੱਛ ਸਕਦੇ ਜੇ। ਸੋ ਦੋਸਤੋ, ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ। ਇਹ ਗਾਂ ਦੋਸਤੋ ਗੱਭਣ ਆ, ਜਰਸੀ ਪਿਓਰ, ਅਜੇ ਦਿਨ ਇੱਕ ਹਫ਼ਤਾ ਖੜਦੀ ਟਾਈਮ ਹੈ।
ਇਹਦਾ ਹੈ ਬਾਟਾ ਜਿਹਦਾ ਚੱਡਾ ਕੱਢਣਾ ਪੂਰਾ ਹੈ।
ਠੀਕ ਹੈ ਜੀ। ਹਾਂ। ਦੋਸਤੋ, ਦੂਜੀਆਂ ਇਹ ਦੋਵੇਂ ਗਾਵਾਂ ਸੂਈਆਂ ਵਾ, ਨਿਰਖ ਪਰਖ ਕਰਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਬੱਚੇ ਦੋਸਤੋ ਤੁਹਾਨੂੰ ਫੇਰ ਤੋਂ ਦਿਖਾ ਦੇਣਾ ਵਾ। ਵੱਛੀ ਆ ਤੀਜੇ ਨੰਬਰ ਵਾਲੀ ਗਾਂ ਦੀ, ਵੱਛੀ ਨਾੜੂ ਨਾਲ ਆ।
ਇਹ ਚੌਥੇ ਦਿਨ ਦੀ ਵੱਛੀ ਹੈ।
ਠੀਕ ਹੈ ਜੀ। ਤੇ ਜਿਹੜੀ ਦੋਸਤੋ ਦੂਜੇ ਨੰਬਰ ਤੇ ਵਿਖਾਈ, ਆਹ ਦੋਸਤੋ 7 ਦਿਨ ਹੋ ਗਏ ਇਹਨੂੰ ਬੱਚੇ ਨੂੰ, ਤੇ ਇਹ ਚੌਥੇ ਦਿਨ ਦਾ ਬੱਚਾ ਜੀ।
ਉਹ ਅੱਜ ਸੱਤਵੇਂ ਦਿਨ ਦੀ ਹੈ।
ਵੀਡੀਓ ਨੂੰ ਦੋਸਤੋ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।